ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਬਾਈ ਤੁਹਾਨੂੰ ਕੋਲ ਆਏ ਆ, ਗੱਲਬਾਤ ਕਰਾਵਾਂਗੇ। ਤਿੰਨ ਵਹਿੜਾਂ ਆਪਾਂ ਲੈ ਕੇ ਆਏ, ਦੋ ਗੱਭਣਾ, ਇੱਕ ਗੱਭਣ ਤੇ ਦੋ ਸੂਈਆਂ ਸਵਾਈਆਂ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਤੁਹਾਨੂੰ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਬੂਟੇ। ਹਾਂਜੀ ਹਾਂਜੀ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਵੀਰ।
ਨੰਬਰ ਹੈਗਾ ਵੀ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਦੇ ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ ਹੂੰ ਠੀਕ ਹੈ ਜੀ। ਤੇ ਨੇੜੇ ਤੇੜੇ
ਨੇੜੇ ਆਪਾਂ ਨੂੰ ਭਦੌੜ ਵੀ ਆ ਤੇ ਨਾਲ ਹੀ ਨਿਹਾਲ ਸਿੰਘ ਵਾਲਾ, ਤੇ ਨਾਮ ਸੋਨੂ ਹੈ।
ਨਾਮ ਸੋਨੂੰ।
ਹਾਂਜੀ, ਅੱਜ ਆਪਣੇ ਕੋਲ ਤਿੰਨ ਆ ਵੀ, ਦੋ ਸੂਈਆਂ ਵਾ, ਇੱਕ ਗੱਭਣਾ।
ਤੇ ਸੋਨੂੰ ਅੱਜ ਆਪਾਂ ਕਿੰਨੇ ਨਗ ਦਿਖਾਉਣੇ ਵੀਰੇ? ਤੇ ਠੀਕ ਆ, ਜੇ ਆਪਾਂ ਪਹਿਲੇ ਨੰਬਰ ਦੀ ਗੱਲ ਕਰ ਲਈਏ, ਪੰਜਾਬ ਵਾਲੀ ਜਰਸੀ ਦੀ,
ਇਹ ਇਹ ਬੂਟੇ ਵੀ ਦੂਜਾ ਦੂਜਾ ਸੂਆ ਸੂਈ ਆ, ਸੂਈ ਨੂੰ ਹੋ ਗਏ ਨੂੰ ਬਈ ਚਾਰ ਪੰਜ ਦਿਨ।
ਹੂੰ ਚਾਰ ਤੋਂ ਪੰਜ ਦਿਨ, ਠੀਕ ਆ।
ਹਾਂਜੀ ਹਾਂਜੀ।
ਕਿੰਨਾ ਦੁੱਧ ਜਾਂ ਬੌਲਾ ਲਾ ਲਗੇ ਰੈਡੀ ਹੈਗਾ
ਨਹੀਂ, ਬੋਲਾ ਕਹਿਣ ਦਾ ਕੋਈ ਫਾਇਦਾ ਨਹੀਂ ਵੀਰੇ, ਪੰਜ ਸੱਤ ਦਿਨ ਦੁੱਧ ਦੀ ਆਈ ਜਾਂਦੀ ਹੁੰਦੀ ਆ।
ਦੁੱਧ? ਠੀਕ ਆ, ਦੁੱਧ ਕਿੰਨਾ ਰੈਡੀ ਹੋ?
ਹਾਂ, ਦੁੱਧ ਇਸ ਟਾਈਮ ਥੱਲੇ ਸਤਾਰਾਂ ਕਿਲੋ ਤਿਆਰ ਆ, ਜਮਾ ਮਿਣ ਕੇ ਵੀ ਸਤਾਰਾਂ ਦਾ ਅਠਾਰਾਂ ਆਊਗਾ, ਸੋਲਾਂ ਨਹੀਂ ਹੋਣਾ।
ਜਾਂ ਮੈਂ ਮਿਣ ਕੇ ਦੇ ਦਿਆਂਗੇ? ਚਲੋ ਫਿਰ ਕੱਟ ਸੀਲ ਸਾਊ ਆ। ਤੇ ਬਾਕੀ ਆ ਦੁੱਧ ਫੈਟ ਵਾਲਾ ਪਾਊਗੀ ਹਨਾ?
ਪੂਰੀ ਸੀਲ ਠੰਡੀ ਆ ਬਈ, ਥੋੜਾ ਡਰਦੀ ਆ ਦੱਸੋ ਕੈਮਰੇ ਤੋਂ, ਕੋਈ ਚੱਕਰ ਨਹੀਂ, ਮਰਜ਼ੀ ਬਹਿ ਜਾ ਬੱਚਾ।
ਠੀਕ ਆ ਵੀਰੇ। ਤੇ ਬਾਕੀ ਆ ਦੁੱਧ ਫੈਟ ਵਾਲਾ ਪਾਊਗੀ ਹਨਾ?
ਹਾਂ ਹਾਂ ਬਈ, ਲੈ ਬਈ ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਬੈਠਾ।
ਆਹ ਦੇਖੋ, ਓਕੇ, ਖੋਲੋ ਇਹਨੂੰ, ਤੋਰ ਤਾਰ ਕੇ ਦਿਖਾ ਕੇ ਉਦੋਂ ਬਾਅਦ ਚ ਮਾਰਾਂਗੇ ਇਹਦੀਆਂ ਧਾਰਾਂ। ਤੇ ਬਾਕੀ ਦੀ ਗੱਲ, ਰੇ ਨਾਲ ਦੂਜਾ ਸੂਆ ਹਨਾ, ਕੋਈ ਆਪਾਂ ਤੀਜੇ ਨੂੰ ਨਹੀਂ ਕਿਹਾ ਦੂਜਾ, ਰੇ ਨਾਲ ਦੂਜਾ ਸੂਆ।
ਹਾਂਜੀ,
ਤੇ ਬਾਕੀ ਦਾ ਇਹ ਜੀ ਬੈੜ ਬਹੁਤ ਘੱਟ ਨਿਕਲਦੀ ਹੈ ਜੀ। ਆਹ ਦੇਖੋ, ਕਮਾਲ ਦਾ ਥਣ ਲੇਵਾ।
ਪੂਰੀ ਡਰਦੀ ਹੈ।
ਤੇ ਬਾਕੀ ਦਾ ਫੁੱਟ ਫੁੱਟ ਦੀ ਦੂਰੀ ਤੇ ਆਪਾਂ ਥਣ ਤੁਹਾਨੂੰ ਕਹਿ ਸਕਦੇ ਹਾਂ ਹਨਾ।
ਮਾਂ ਚਵਾਈ ਵੀ ਪੂਰੀ ਚੰਗੀ ਆ, ਕੋਈ ਪੂਰੀ ਸਰ ਲੈਣੀ ਬਈ।
ਠੀਕ ਆ ਵੀਰੇ, ਬੱਚੇ ਦਾ ਕਰਦੀ ਥੋੜਾ ਹਨਾ।
ਹਾਂ ਹਾਂ ਬਈ।
ਓਕੇ ਜੀ। ਤੇ ਬਾਕੀ ਦੀ ਗੱਲ, ਦੁੱਧ ਮੱਝਾਂ ਵਰਗਾ ਪਾਊਗੀ ਇਹ, ਐ ਨਹੀਂ ਵੀ ਇੱਕ ਤਰ੍ਹਾਂ ਦੀ ਮੱਝ ਹੀ ਕਹਿ ਲਿਓ ਇਹਨੂੰ।
ਹਾਂਜੀ ਹਾਂਜੀ।
ਠੀਕ ਹੈ ਜੀ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਕਰੋ ਜੀ ਚੈੱਕ ਚਾਰੇ ਥਣ। ਮਗਰ ਕੀ ਆ ਗਿਆ ਤੁਹਾਨੂੰ? ਬੱਚਾ ਇਹਦੇ?
ਬੱਚਾ ਬਈ ਮਗਰ ਇਹਦੇ।
ਓਕੇ ਜੀ, ਮਗਰ ਬੱਚਾ ਆ ਗਿਆ ਜੀ। ਤੇ ਬਾਕੀ ਦਾ ਦੁੱਧ ਰੈਡੀ ਵਾਲੀ ਹੈਗੀ। ਤੇ ਹੋਰ ਕਿੰਨਾ ਬਾਜੂ ਸੋਨੀ?
ਦੁੱਧ ਬਾਈ ਚੰਗੀ ਸੇਵਾ ਵਾਲਾ ਹੋਇਆ ਕੋਈ ਬਾਈ ਤੇਈ ਕਿਲੋ ਜੋੜੂ, ਪਰ ਆਪਾਂ ਵੀਹ ਕਿਲੋ ਕਹਿੰਦੇ ਨੇ।
ਓਕੇ। ਤੇ ਬਾਕੀ ਦਾ ਹਵਾਨੇ ਤੇ ਨਾੜਾ ਵਗੈਰਾ ਬਹੁਤ ਹੈ ਹਨਾ, ਬਰੀਕ, ਐ ਨਹੀਂ ਗੱਲ ਹੈਗੀ।
ਬਹੁਤ ਵਧੀਆ ਬਈ,
ਆਹ ਦੇਖੋ ਜੀ, ਬੱਚਾ ਚੁੰਗਦਾ ਤੁਹਾਡੇ ਸਾਹਮਣੇ ਆ ਜੀ।
ਬਾਕੀ ਥਣ ਤੁਹਾਨੂੰ ਪੂਰਾ ਚੰਗਾ ਬਈ।
ਹੂੰ ਬਾਕੀ ਸਪੇਸ ਤੇ ਲੱਗੇ ਹੋਇਆ ਸਾਨੂੰ, ਉਵੇਂ ਨਹੀਂ ਹਨਾ ਵੀ ਨੇੜੇ।
ਨਹੀਂ ਨਹੀਂ, ਉਹ ਕੰਮ ਨਹੀਂ ਹੈਗਾ ਬਈ।
ਤੇ ਬਾਕੀ ਧਾਰ ਧੂਰ ਪੂਰੀ ਨਰਮ ਆ ਬਾਈ।
ਮੈਂ ਕਿਹਾ ਪੂਰੀ ਸੀਟ ਠੰਡੀ, ਗਾਰੰਟੀ ਚਾਹੇ ਵੀ ਕੋਈ ਆਨਲਾਈਨ ਮੰਗਾ ਲੇ।
ਠੀਕ ਆ ਵੀਰੇ। ਤੇ ਬਾਕੀ ਦਾ ਦੁੱਧ ਵਾਲੀ ਹੈਗੀ ਚੀਜ਼, ਐ ਨਹੀਂ ਗੱਲ ਹੈਗੀ। ਆ ਦੇਖੋ ਜੀ, ਕਰੋ ਚੈੱਕ।
ਬਾਕੀ ਟਾਈਮ ਵੀ ਕਿਹੜਾ ਹੋਇਆ ਬੂਟੇ
ਟਾਈਮ ਤਾਂ ਹਾਂ ਵੀਰੇ। ਆਹ ਦੇਖੋ ਜੀ, ਠੀਕ ਹੈ ਜੀ, ਕਰੋ ਚੈੱਕ।
ਬਸ ਮੈਂ
ਤੇ ਬਾਕੀ ਦੀ ਗੱਲ, ਪਸਮਾ ਪਸਮੂ ਬਹੁਤ ਚੰਗਾ ਹਨਾ ਵੀਰੇ ਤੁਹਾਨੂੰ।
ਵੀਰੇ ਇੱਕ ਨੰਬਰ ਥਾਣਾ ਬੂਟੇ,
ਠੀਕ ਆ ਵੀਰੇ। ਆਹ ਕਰੋ ਜੀ ਚੈੱਕ ਧਾਰਾਂ ਧੂਰਾਂ, ਕੋਈ ਆਪਾਂ ਉੱਥੋਂ ਕੋਈ ਗੱਲ ਲੁਕੋ ਕੇ ਨਹੀਂ ਰੱਖੇ।
ਧਾਰ ਚਵਾਈ ਦਾ ਇੱਕ ਨੰਬਰ ਆ ਬਈ ਲੈ
ਤਾਂ ਥੱਲੇ ਉਹਦਾ ਨਲਕੇ ਵਾਂਗੂ ਬਾਹਰਦੀ ਹੈ ਹਨਾ ਤੁਹਾਨੂੰ, ਜਿਵੇਂ ਆਪਾਂ ਨਲਕਾ ਗੇੜ ਲਿਆ ਉਹੀ ਚੀਜ਼ ਹੋਈ ਪਈ।
ਪੂਰੀ ਬਈ, ਮੈਂ ਉਵੇਂ ਨਹੀਂ ਉਹ
ਓਕੇ ਜੀ ਵੀਰੇ, ਬਸ ਬਾਹਲਾ ਨਹੀਂ ਡੋਲਣਾ।
ਨਹੀਂ ਕੋਈ ਚੱਕਰ ਨੀ, ਜਿਵੇਂ ਮਰਜ਼ੀ ਬੈਠਾ ਰਹੇ, ਥੋੜੀ ਜਿਹੀ ਡਰਦੀ ਜ਼ਰੂਰ ਦੇਖੋ।
ਓਕੇ ਤੁਹਾਨੂੰ, ਠੀਕ ਆ ਵੀਰੇ, ਓਕੇ ਓਕੇ ਓਕੇ। ਤੇ ਤੁਹਾਨੂੰ ਫਿਰ ਇਹਦਾ ਮੁੱਲ ਕੀ ਆ ਬਾਈ?
ਫੋਨ ਤੇ ਕਰ ਲਾਂਗੇ ਬਈ।
ਜਾਇਜ਼ ਹੋ ਜਮਾ।
ਹਾਂ ਜਾਇਜ਼ ਬਈ।
ਆਹ ਦੇਖੋ ਜੀ, ਦੁਬਾਰਾ ਫੇਰ ਦੇਖੋ ਥਣ ਥਣ, ਝੋਟੀ ਹੁਣ ਬੈੜ ਆਈ ਵੀ ਆ।
ਬਾਕੀ ਆਰਡਰ ਦੇਖ ਬਈ ਬੂਟੇ ਲੈ।
ਠੀਕ ਆ ਜੀ। ਆਹ ਦੇਖੋ ਜੀ, ਥਣ ਕਰੋ ਚੈੱਕ। ਤੇ ਤੁਹਾਨੂੰ ਜਮਾ ਆਇਆ ਨਾ ਮੱਝਾਂ ਵਰਗਾ ਥਣ ਲੱਗਿਆ ਵਾ ਹਨਾ, ਪਸਮਾਲ ਕੱਦ ਕੁੱਦ ਪੂਰਾ ਵਧੀਆ।
ਬਾਕੀ ਕੱਦ ਫੁੱਲ ਆ ਬਈ ਬੂਟੇ, ਕੱਦ ਵਾਲਾ ਵੀ ਨਹੀਂ ਕੋਈ ਚੱਕਰ ਲੈ, ਜਿਵੇਂ ਮਰਜ਼ੀ ਬੈਠਾ ਥੱਲੇ ਲੈ।
ਦੇਖੋ ਜੀ। ਤੇ ਮੁੱਲ ਫਿਰ ਇਹਦਾ ਫੋਨ ਤੇ ਹੋਊਗਾ, ਜਮਾ ਜਾਇਜ਼ ਕਰੇਗਾ।
ਹਾਂ, ਫੋਨ ਤੇ ਹੋਊ ਹੋਊਗਾ ਜਾਇਜ਼ ਬਈ, ਜਮਾ ਜਾਇਜ਼ ਦੇਵਾਂਗੇ।
ਤੇ ਦੁੱਧ ਅਗਲਾ ਬਾਈ ਕਿਲੋ ਚੋ ਸਕਦਾ ਹੈ ਥੱਲੇ।
ਚੰਗੀ ਸੇਵਾ ਰਹੀ ਤਾਂ ਮੌਜ ਨਾਲ ਚਲੋ। ਕੋਈ ਬੂਟੇ ਹਜੇ ਨਾ ਪੰਜ ਦਿਨ ਹੋਏ ਸੂਈ ਨੂੰ ਬਈ ਛੇ
ਓਕੇ ਜੀ। ਤੇ ਹੁਣ ਦੋ ਨੰਬਰ ਵਾਲੀ ਦੀ ਗੱਲ ਕਰ ਲਈਏ, ਬਲੈਕ ਦੀ।
ਇਹ ਵੀਰੇ ਸੂੰਦੀ ਆ ਦੂਜੇ ਸੂਏ ਵੀ,
ਇਹ ਥੋੜਾ ਜਿਹਾ ਕ੍ਰਾਸ ਆ ਗਈ ਹੈ ਨਾ।
ਐਚ ਐਫ ਚ ਕ੍ਰਾਸ ਪਣ ਹੈਗਾ ਵੀ, ਪਰ ਦੁੱਧ ਵਾਲੀ ਮੈਂ ਕਹਿੰਦਾ ਮੰਨ ਕੇ ਚੱਲ ਵੀ ਗੱਪ ਵਾਲਾ ਕੰਮ ਹੀ ਹੈ।
ਹਾਂ ਜੀ, ਥੋੜਾ ਜਿਹਾ। ਹੂੰ ਗੱਪ ਵਾਲਾ ਕੰਮ। ਤੇ ਬਾਕੀ ਦਾ ਲੇਵਾ ਕਿੰਨੇ ਦਿਨ ਬਾਕੀ ਆ?
ਇਹਦੇ ਸੂਣ ਦੇ ਵਿੱਚ ਬੂਟੇ ਪਏ ਆ ਬਈ ਹਜੇ ਦੋ ਤਿੰਨ ਦਿਨ ਬਈ।
ਤੇ ਬਾਕੀ ਆ ਲੇਵਾ ਤੁਹਾਨੂੰ ਦੱਸਣ ਦੀ ਲੋੜ ਨਹੀਂ ਹਨਾ, ਪਾਂਡੀ ਲਾਈ ਫਿਰਦੀ ਆ ਥੱਲੇ। ਆ ਦੇਖੋ ਜੀ, ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਕੱਦ ਕਾਠ ਦੀ ਪੂਰੀ ਵਧੀਆ ਤੇ ਗਾਂ ਗਰਮੀ ਚੱਲਣ ਵਾਲਾ ਤੋਹਫਾ ਵੀ ਆ ਇਹ, ਠੀਕ ਆ ਨਾ ਗੱਲ। ਬਾਕੀ ਦੀ ਗੱਲ ਥੋੜਾ ਜਿਹਾ ਹਲਕਾ ਜਿਹਾ ਕ੍ਰਾਸ ਪਾਣਾ, ਕੋਈ ਐ ਨਹੀਂ, ਤੇ ਕੱਦ ਕਾਠ ਪੂਰਾ ਵਧੀਆ। ਆਹ ਦੇਖੋ ਜੀ, ਥਣ ਲੇਵਾ ਕਰੋ ਨੇੜ ਤੋਂ ਚੈੱਕ, ਇੱਕ ਨੰਬਰ। ਤੇ ਬਾਕੀ ਦਾ ਸੋਨੂੰ ਜੇ ਹੁਣ ਵੀ ਸੂਪੇ ਹਨਾ।
ਬਾਕੀ ਥਾਂ ਦਿਖਾ ਦੇ। ਮੈਂ ਕਿਹਾ ਵੀ ਤਿਆਰ ਆ, ਕੁੱਤਰ ਓਕੇ ਆ ਜਮਾ, ਜਦੋਂ ਮਰਜ਼ੀ ਸੂਟ, ਪਰ ਐ ਨਹੀਂ ਸੂੰਦੀ ਬੱਸੀ ਇਹ।
ਹੂੰ ਠੀਕ ਆ ਵੀਰੇ। ਤੇ ਕਿੰਨੇ ਦਿਨ ਬਾਕੀ ਆ ਤੁਹਾਨੂੰ ਇਹਦੇ?
ਇਹ ਦੋ ਤਿੰਨ ਦਿਨ ਲੈ ਜੂਗੀ ਬੂਟੇ।
ਦੋ ਤੋਂ ਤਿੰਨ ਦਿਨ। ਤੇ ਕਿੰਨਾ ਪਹਿਲੇ ਸੂਏ ਦੁੱਧ ਦਿੱਤਾ ਵਾ ਇਹਦਾ?
ਦੁੱਧ ਬਈ ਫਿਰ ਉਹੀ ਗੱਲ ਆਇਆ ਨਹੀਂ ਬੂਟੇ, ਗੱਪ ਵਾਲਾ ਕੰਮ ਹੈ। ਦੁੱਧ ਚੰਗੀ ਸੇਵਾ ਕਰੀ ਕੋਈ ਐ ਕਰੀ ਅਠਾਈ ਉਨੱਤੀ ਕਿਲੋ ਚੜੂ, ਪਰ ਆਪਾਂ ਸਤਾਈ ਅਠਾਈ ਕਿਲੋ ਫੇਰ ਹੀ ਦੇਣੀ।
ਓਕੇ ਜੀ, ਦੂਜੇ ਸੂਏ ਦਾ ਦੇਊਗੀ ਇਹਨਾਂ।
ਹਾਂ, ਦੇਊਗੀ ਜਮਾ ਓਕੇ ਵੀ, ਬੇਫਿਕਰ ਹੋ ਗਏ।
ਤੇ ਚੀਪੇ ਚੂਪੇ ਦੀ ਓਕੇ ਵੀਰੇ ਤੁਹਾਨੂੰ। ਤੇ ਬਾਕੀ ਦਾ ਸਮੀ ਪਲੀ ਵੀ ਉਵੇਂ ਨਹੀਂ ਕੋਈ ਟੁੱਟੀ ਮਰੀ ਜੀ ਹਨਾ।
ਨਾ ਨਾ ਬਈ, ਥਣ ਦਿਖਾ ਦੇ ਬੂਟੇ ਮੂਰਤੀ ਕਿਵੇਂ।
ਓਕੇ ਜੀ, ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਥਣ ਚੈੱਕ ਕਰ ਲਓ ਵੀਰੇ, ਥਣ ਬਹੁਤ ਸੋਹਣਾ। ਬਾਕੀ ਆਰਡਰ ਆਰਡਰ ਬਹੁਤ ਸੋਹਣਾ ਬੂਟੇ, ਦੱਸਣ ਦੀ ਲੋੜ ਹੀ ਨਹੀਂ।
ਹੂੰ ਹੁਣ ਵੀ ਕਮਾਲ ਦਾ ਤਿਆਰ ਕਰੀ ਫਿਰਦੀ ਆਰਡਰ। ਤੇ ਬਾਕੀ ਦਾ ਹਲਕਾ।
ਇਹ ਤਾਂ ਬਾਕੀ ਟਬਾਲ ਢਿੱਲਾਂ ਬਹੁਤ ਪਈਆਂ ਲੈ।
ਓਕੇ ਜੀ, ਆਹ ਦੇਖੋ ਜੀ, ਖਿੱਚ ਕੇ ਦੇਖੋ। ਆਹ ਦੇਖੋ, ਮੈਂ ਪੱਟ ਤੇ ਕੈਮਰਾ ਹੂੰ ਪੱਟ ਤੇ ਕੈਮਰਾ ਲਾ ਰਿਹਾ, ਦੇਖੋ ਮਗਰ ਵੀ ਮੂਹਰੇ ਵੀ ਹਨਾ, ਅੱਗੇ ਪਿੱਛੇ ਦਾ ਹਵਾਨਾ ਆਪਾਂ ਕਹਿ ਸਕਦੇ ਹਾਂ, ਧੁੰਨੀ ਨਾਲ ਲਾਈ ਫਿਰਦੀ ਹੈ ਗਾਂ।
ਐਕਸ ਲੇਵਾ ਹੋ ਜਾਵਾਂ ਬਈ, ਉਨੇ ਹੀ ਆ ਵੀਰੇ। ਬਾਕੀ ਕੱਦ ਫੁੱਲ ਆ ਬਈ, ਛੋਟੀ ਮੰਨ ਕੇ ਨਾ ਲੱਗੇ।
ਹੂੰ ਕੱਦ ਬੈੱਡ ਫੁੱਲ ਆ ਜੀ, ਆਹ ਦੇਖੋ। ਓਕੇ, ਤੇ ਇਹਦਾ ਮੁੱਲ ਵੀਰ ਜਾਇਜ਼ ਹੀ ਹੋਊ ਜਮਾ।
ਇਹਦਾ ਵੀ ਫੋਨ ਤੇ ਕਰ ਲਾਂਗੇ। ਹਾਂ, ਜਾਇਜ਼ ਹੀ ਹੋਊ।
ਤੇ ਹੁਣ ਆਪਾਂ ਕਰ ਲਈਏ ਐਚ ਐਫ ਦੀ ਗੱਲ,
ਇਹ ਫਾਰਮ ਚੱਲੀ ਆ ਬਈ।
ਨਗੀਨਾ ਹੀ ਆ ਹਨਾ ਵੀਰੇ ਤੁਹਾਨੂੰ।
ਹਾਂ ਬਈ, ਡਾਇਮੰਡ ਹੀ ਆ ਜਮਾਂ।
ਤੇ ਵੀਰੇ ਕਿਹੜਾ ਸੂਆ ਇਹ?
ਇਹ ਸੂਆ ਬਈ, ਸੂਆ ਬੂਟੇ ਦੂਜਾ ਸੂਆ ਬਈ ਓਰੀਜਨਲ।
ਦੂਜਾ।
ਹਾਂ, ਸੂਈ ਨੂੰ ਵੀਰੇ ਹੋ ਗਿਆ ਨਾ ਸਤਾਰਾਂ ਅਠਾਰਾਂ ਦਾ ਬੱਸਾ ਮਗਰ ਵੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ ਵੀ? ਸਤਾਰਾਂ ਤੋਂ ਅਠਾਰਾਂ ਦਿਨ ਸੂਈ ਨੂੰ ਹੋ ਗਏ।
ਹਾਂਜੀ ਹਾਂਜੀ।
ਤੇ ਕਿੰਨਾ ਹੁਣ ਦੁੱਧ ਰੈਡੀ ਆ?
ਦੁੱਧ ਬਈ ਯਾਰ ਥੋੜਾ ਜਿਹਾ ਚੋਕ ਤਾਂ ਮਸ਼ੀਨ ਤੇ ਲਿਆ ਸੀ ਬਾਈ ਤੇਈ ਕਿਲੋ, ਉਹ ਆਪਾਂ ਨੂੰ ਪਤਾ ਹੱਥੀ ਤੇ ਮਸ਼ੀਨ ਦੇ ਵਿੱਚ ਚਵਾਈ ਦਾ ਫਰਕ ਪੈ ਜਾਂਦਾ।
ਹੁਣ ਹੁਣ ਕਿੰਨਾ ਗਾ ਹੁਣ?
ਹੁਣ ਜੇ ਮਾੜਾ ਹੱਥੀ ਚਵਾਈ ਵਾਲਾ ਸਤਾਰਾਂ ਅਠਾਰਾਂ ਕਿਲੋ।
ਓਕੇ, ਖੋਲੋ ਇਹਨੂੰ ਵੀ, ਤੋਰਾ ਤਾਰਾ ਕਰਾ ਕੇ ਚੈੱਕ। ਤੇ ਬਾਕੀ ਦਾ ਛੋਟੀ ਮੰਨ ਕੇ ਨਾ ਆਇਓ ਤੇ ਕੋਈ ਸੂਆ ਨਾ ਦੂਜੇ ਤੋਂ ਵੱਧ ਮੰਨਿਓ, ਇਹ ਵੀ ਗੱਲ ਹੈਗੀ ਆ ਜੀ।
ਫੁੱਲ ਬਰੀਡ ਆ ਬਈ ਯਾਰ, ਇਹ ਦੁੱਧ ਦਾ ਕੁਝ ਨਹੀਂ ਹੁੰਦਾ ਬਈ।
ਆਹ ਦੇਖੋ ਫੇਸ ਦੇਖੋ। ਹੂੰ ਬਾਕੀ ਦੀ ਗੱਲ ਨਾ ਭੁੰਡੀ 'ਚ ਜਾਣ ਵਾਲੀ ਬੈੜ ਹੈ ਨੀ ਗੀ ਹਨਾ।
ਨਹੀਂ ਨਹੀਂ ਬਈ,
ਓਕੇ ਜੀ, ਆਹ ਦੇਖੋ ਕਮਾਲ ਦੀ ਵਹਿੜ ਆ ਤੇ ਸ਼ਾਈਨਿੰਗ ਵਗੈਰਾ ਫੁੱਲ, ਤੇ ਸਮੀ ਵੀ ਕਿਸੇ ਨੇ ਨਾ ਪੂਰੀ ਰੀਝ ਹੀ ਲਾਤੀ ਹਨਾ ਤੁਹਾਨੂੰ ਸਾਂਭਣ।
ਬਈ ਬਹੁਤ ਚੰਗਾ ਫਾਰਮ ਇਸ ਲਈ ਆ, ਆਪਣੇ ਕੋਲ ਵੀਡੀਓ ਸਾਰੀ ਪਈ ਆ ਫਾਰਮ।
ਆਹ ਦੇਖੋ ਜੀ, ਠੀਕ ਆ, ਓਕੇ ਜੀ। ਦੇਖੋ ਜੀ, ਢੱਕੀ ਫਿਰਦੀ ਆ। ਦੇਖੋ ਫੇਸ ਕਰੋ ਚੈੱਕ, ਤੇ ਫੇਸ ਦੇਖੋ ਕਿੰਨਾ ਪਿਆਰਾ ਬੱਚੀ ਦਾ। ਆਹ ਦੇਖੋ ਜੀ, ਮਗਰ ਇਹਦੇ ਬੱਚਾ ਆ ਗਿਆ ਵੀਰ।
ਅੱਛਾ ਵੀਰੇ, ਮਾਰ
ਤੇ ਬਾਕੀ ਦੀ ਗੱਲ ਲੇਵਾ ਦੇਖੋ, ਫਿਕਸ ਲੇਵੇ ਦੀ ਆ। ਆਹ ਦੇਖੋ ਨਾੜਾਂ ਪੂਰੀਆਂ ਹਵਾਨੇ ਦੇ ਉੱਤੇ, ਵੱਡੀ ਮਿਲਕ ਵੀ ਇੰਜ ਵੀ ਚੰਗੀ ਆਉਂਦੀ ਆ। ਆਹ ਦੇਖੋ, ਹੂੰ ਕਮਾਲ ਦਾ ਆਰਡਰ ਹੈਗਾ ਤੇ ਥਣ ਬਹੁਤ ਚੰਗਾ ਲੱਗਿਆ।
ਆਰਡਰ ਬਹੁਤ ਸੋਹਣਾ ਬਈ ਯਾਰ, ਲੇਵਾ ਪੂਰਾ ਚੜਾ, ਪੂਰੀ ਫੀਸ।
ਧਾਰਾਂ ਧੂਰਾਂ ਮਾਰਾਂਗੇ ਤੁਹਾਨੂੰ ਇਹਦੀਆਂ ਵੀ।
ਇਹ ਮਾਰ ਲੇਗਾ, ਮਾਰ ਦਿੰਦੇ, ਕੋਈ ਚੱਕਰ ਨਹੀਂ।
ਓਕੇ, ਮਾਰ ਦਿਓ ਚਾਰ ਧਾਰਾਂ ਇਹਦੀਆਂ ਵੀ।
ਥੋੜਾ ਡਰੂ ਵੀ, ਥੋੜਾ ਜਿਹਾ ਮਸ਼ੀਨ ਦੇ ਹੱਥ ਫਰਕ ਪੈ ਜਾਂਦਾ।
ਓਕੇ ਜੀ। ਨਹੀਂ ਡਰਨਾ ਤਾਂ ਮਾੜਾ ਮੋਟਾ ਕੈਮਰੇ ਤੇ, ਕੈਮਰੇ ਨੂੰ ਦੇਖ ਕੇ ਪਹੂ ਜਾ ਕੇ ਜਾਂਦਾ। ਆਹ ਦੇਖੋ ਜੀ, ਦੂਜਿਆਂ ਚੋਂ ਵੀ ਮਾਰ ਦੇ ਵੀਰੇ, ਬਾਹਲਾ ਨਹੀਂ ਡੋਲਣਾ।
ਬਸ।
ਆਹ ਦੇਖੋ ਜੀ ਮਗਰਲੇ ਥਣਾਂ ਦੀਆਂ ਧਾਰਾਂ ਦੇਖੋ। ਓਕੇ ਵੀਰੇ, ਉੱਠ ਖੜ। ਠੀਕ ਆ ਵੀਰੇ ਤੁਹਾਨੂੰ। ਤੇ ਵੀਰੇ ਇਹਦੀ ਡਿਮਾਂਡ ਕੀ ਹੈਗੀ?
ਇਹਦੀ ਫੋਨ ਤੇ ਕਰ ਲਾਂਗੇ।
ਫੋਨ ਤੇ ਹੂ ਹੂ ਜਮਾ ਜਾਇਜ਼।
ਹਾਂ ਜੈ ਜੀ।
ਓਕੇ ਜੀ। ਤੇ ਵੱਡੇ ਕੱਦ ਕੱਢਦੇ।
ਹਾਂਜੀ ਹਾਂਜੀ।
ਕਿੰਨਾ ਦੁੱਧ ਦੱਸਿਆ ਹੁਣ ਰੈਡੀ?
ਦੁੱਧ ਹੁਣ ਹੋਊਗਾ ਵੀ ਹੱਥੀਂ ਚੋਣਾ ਅਠਾਰਾਂ ਕਿਲੋ।
ਅਠਾਰਾਂ ਕਿਲੋ। ਤੇ ਮਗਰ ਬੱਚਾ ਆ ਗਿਆ।
ਹਾਂ ਹਾਂ ਹਾਂ।
ਤੇ ਬਾਅਦ ਤੁਹਾਨੂੰ ਹੋਰ ਦੁੱਧ
ਦੁੱਧ ਤਾਂ ਉਹਨੇ ਦੀ ਜਾਣਾ ਵੀ ਕੋਈ ਮਸ਼ੀਨ ਤੇ ਹੱਥੀਂ ਚੋਈ ਦਾ ਫਰਕ ਪੈ ਜਾਂਦਾ ਥੋੜ੍ਹਾ ਜਿਹਾ।
ਅੱਛਾ ਕਿੰਨੇ ਤੇ ਜਾ ਵੜੂਗੇ?
ਦੁੱਧ ਵੀ ਚੰਗੀ ਸੇਵਾ ਕਰ ਲਈ ਪੱਚੀ ਛੱਬੀ ਕਿਲੋ ਤੇ ਜਾਊ ਇਹ।
ਤੇ ਬਾਕੀ ਦਾ ਕੋਈ ਸੀਲ ਠੰਡੀਆਂ ਹਨਾ ਤਿੰਨੇ।
ਹਾਂ ਹਾਂ ਵੀਰ, ਉਹ ਦੱਸਣ ਦੀ ਲੋੜ
ਤੇ ਇਹਦਾ ਬਲੈਕ ਦਾ ਵੀ ਹਨਾ ਮੁੱਲ ਫੋਨ ਤੇ।
ਫੋਨ ਤੇ ਤਿੰਨਾਂ ਦਾ ਇਹ ਥੱਲੇ ਜਰਸੀ ਥੱਲੇ ਹੈਗਾ ਵੀ ਅਠਾਰਾਂ ਕਿਲੋ, ਬਲੈਕ ਸੂਣ ਵਾਲੀ ਹੈ।
ਕਿੰਨਾ ਦੁੱਧ ਦੱਸਿਆ ਸੀ ਇਹਦਾ? ਸੂਣ ਵਾਲੇ ਇਹਦਾ ਕਿੰਨਾ ਦੇਊਗੇ?
ਇਹ ਦੁੱਧ ਦੇ ਦੂ ਵੀ ਸਤਾਈ ਅਠਾਈ ਕਿਲੋ।
ਓਕੇ ਜੀ। ਤੇ ਜਰਸੀ ਥੱਲੇ ਅਠਾਰਾਂ ਤੋਂ ਸਤਾਰਾਂ ਕਿਲੋ ਤਿਆਰ ਹਨਾ।
ਹਾਂ ਤਿਆਰ ਆ ਵੀ।
ਤੇ ਸਾਰਿਆਂ ਦੇ ਮੁੱਲ ਫੋਨ ਤੇ ਰਹਿਣ ਵਾਲੇ ਹੋਣਗੇ ਜਮਾਂ ਜਾਇਜ਼।
ਹਾਂ ਹਾਂ ਬਈ।
ਨੰਬਰ ਫੇਰ ਬੋਲ ਦੇ ਵੀਰੇ।
ਛਿਆਸੀ ਨੌ ਸੌ ਨੱਬੇ ਵੀ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਪਿੰਡ ਜੀ। ਬਾਕੀ ਦਾ ਵੀਰੇ ਤਿੰਨ ਬੈੜਾਂ ਸੀ, ਤਿੰਨੇ ਦਿਖਾਤੀਆਂ, ਦੋ ਸੌ ਨੂੰ ਸੂਈਆਂ ਸਵਾਈਆਂ, ਇੱਕ ਗੱਭਣ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।